ਕੇ ਪੀ ਐਸ ਗਿੱਲ ਨੇ ਬਿਹਾਰ ਦੇ ਵਿੱਚ ਕੋਈ ਰੌਲਾ ਚੱਲਦਾ ਸੀਗਾ, ਉੱਥੇ ਇਹਨੇ ਬਹੁਤ ਬਹੁਤ ਮੁੰਡੇ ਮਾਰੇ ਸੀਗੇ।
punjab. ਹੂੰ।
ਉੱਥੋਂ ਫਿਰ ਇਹਨੂੰ ਪਹਿਲਾਂ ਅੰਮ੍ਰਿਤਸਰ ਸੀ ਆਰ ਪੀ ਐਫ ਦੇ ਵਿੱਚ ਲਾਇਆ ਗਿਆ।
ਹੂੰ।
ਉੱਥੋਂ ਫਿਰ ਇਹਨੂੰ ਦੇਖਿਆ ਵੀ ਇਹ ਬੰਦੇ ਨੇ ਬਿਹਾਰ ਦੇ ਵਿੱਚ ਆਹ ਕੰਮ ਕੀਤਾ ਸੀ, ਵੀ ਕਿਉਂ ਨਾ ਇਹਨੂੰ ਡੀ ਜੀ ਪੀ ਲਾਇਆ ਜਾਵੇ।
ਹੂੰ। ਹੂੰ।
ਇਹਨੂੰ ਡੀ ਜੀ ਪੀ ਲਾ ਤਾ।
ਹੂੰ।
ਦੇਖੋ, ਚਾਹੇ ਉਹ ਬੁੱਚੜ ਸੀ, ਚਾਹੇ ਕੁਛ ਵੀ ਸੀ, ਪਰ ਉਹਦੇ ਵਿੱਚ ਇੱਕ ਸਿੱਖ ਕੌਮ ਦਾ ਦਰਦ ਵੀ ਸੀ।
ਹੂੰ।
ਹਰਮੰਦਰ ਸਿੰਘ ਇਹ ਜੋਧਪੁਰ ਦੀਆਂ ਜੇਲ੍ਹਾਂ 'ਚ ਬੰਦ ਸੀ।
ਹੂੰ। ਹੂੰ।
ਕੇ ਪੀ ਐਸ ਗਿੱਲ ਨੇ ਇਹਨਾਂ ਦੀ ਰਾਜੀਵ ਗਾਂਧੀ ਨਾਲ ਇੰਟਰਵਿਊ ਕਰਵਾਈ ਸੀ ਵੀ ਤੁਸੀਂ ਦੱਸੋ ਵੀ ਪੰਜਾਬ ਦੇ ਵਿੱਚ ਕੀ ਹੋਣਾ ਚਾਹੀਦਾ।
ਹੂੰ।
ਉਦੋਂ ਕੇ ਪੀ ਐਸ ਗਿੱਲ ਚੰਗਾ ਸੀ, ਲੇਕਿਨ ਥੋੜ੍ਹੇ ਦਿਨ ਬਾਅਦ ਹੀ ਜਦੋਂ ਫਿਰ ਜੇਲ੍ਹ ਚੋਂ ਰਿਹਾ ਹੋ ਕੇ ਆਇਆ, ਇਹਨੂੰ ਮਰਵਾ ਦਿੱਤਾ ਗਿਆ।
ਹੂੰ।
ਠੀਕ ਹੈ ਨਾ? ਉਦੋਂ ਬਾਅਦ ਫਿਰ ਗਿੱਲ ਨੇ ਕਦਮ ਚੱਕ ਲਿਆ ਵੀ ਅੱਤਵਾਦ ਨੂੰ ਠੱਲ ਪਾਉਣੀ ਪਾਉਣੀ ਆ। ਪੁਲਿਸ ਨੂੰ ਖੁੱਲ੍ਹੀ ਛੋਟ ਦੇਤੀ, ਜੋ ਮਰਜ਼ੀ ਕਰੋ, ਬੰਦਾ ਮਾਰੋ, ਘਰ ਕਾਟ ਲੁੱਟੋ, ਤੀਵੀਆਂ ਚੱਕੋ, ਜੋ ਮਰਜ਼ੀ ਕਰੋ। ਬਿਲਕੁਲ ਹੀ ਜਿਵੇਂ ਮੁਗਲਾਂ ਦੇ ਜ਼ਮਾਨੇ 'ਚ ਮੁਗਲ ਫੌਜ ਨੂੰ ਖੁੱਲ੍ਹ ਹੁੰਦੀ ਸੀ ਨਾ, ਲੁੱਟ ਲਓ ਬਈ ਜਿੰਨਾ ਮਰਜ਼ੀ ਲੁੱਟ ਲਓ, ਇਸ ਤਰ੍ਹਾਂ ਦੀ ਖੁੱਲ੍ਹ ਦੇ ਦਿੱਤੀ।
ਹਾਂ।
ਇੱਕ ਮੇਰੀ ਅੱਖੀਂ ਦੇਖਣ ਦਾ ਵਾਕਿਆ, ਇੱਕ ਬਜ਼ੁਰਗ ਦੇ ਤਿੰਨ ਬੱਚੇ ਇੰਸਪੈਕਟਰ ਚੱਕ ਲਏ ਆ।
ਹੂੰ।
ਉਹ ਸ਼ਾਮ ਨੂੰ ਗਿਆ, ਇੰਸਪੈਕਟਰ ਕਹਿੰਦਾ ਵੀ ਬਾਬਾ ਗੱਲ ਸੁਣ ਲਾ, ਕਿੰਨੇ ਪੈਲੀ ਆ? ਕਹਿੰਦਾ ਜੀ ਸਾਰੇ ਤਿੰਨ ਕਿੱਲੇ ਪੈਲੀ ਆ ਮੇਰੇ ਕੋਲ, ਕਿੱਲਾ ਕਿੱਲਾ ਆਉਂਦੀ ਆ।
ਹੂੰ।
ਕਹਿੰਦਾ ਵੀ ਮੈਂ ਤੇਰਾ ਇੱਕ ਪੁੱਤ ਛੱਡ ਦੂੰ, ਤੂੰ ਤਿੰਨੇ ਕਿੱਲੇ ਵੇਚ ਆ, ਮੈਨੂੰ ਛੇ ਲੱਖ ਰੁਪਈਆ ਚਾਹੀਦਾ।
ਅੱਛਾ।
ਉਦੋਂ ਜ਼ਮੀਨ ਦੇ ਭਾਅ ਸਸਤੇ ਸੀਗੇ।
ਹੂੰ।
ਚੱਲ ਦੋ ਲੱਖ ਨਹੀਂ, ਤਿੰਨ ਲੱਖ ਨਹੀਂ, ਚਾਰ ਲੱਖ ਬਣਿਆ ਵਿਚਾਰੇ ਕੋਲੇ। ਉਹ ਲੈ ਕੇ ਤੇ ਉਹਦੇ ਕੋਲੇ ਆ ਗਿਆ। ਕਹਿੰਦਾ ਚੱਲ ਇੱਕ ਤਾਂ ਮਾਰ ਦੇ, ਦੋ ਤਾਂ ਛੱਡ ਦੇ ਮੇਰੇ।
ਹੂੰ।
ਕਹਿੰਦਾ ਨਹੀਂ, ਪੈਸੇ ਪੂਰੇ ਕਰ। ਰਿਸ਼ਤੇਦਾਰੀਆਂ ਦੇ ਵਿੱਚੋਂ ਉਹਨੇ ਪੈਸੇ ਇਕੱਠੇ ਕੁੱਠੇ ਕੀਤੇ ਵਿਚਾਰੇ ਨੇ।
ਹੂੰ।
ਫਿਰ ਕਹਿੰਦਾ ਵੀ ਤੇਰੇ ਮੈਂ ਦੋ ਮਾਰ ਦਿੰਦਾ, ਇੱਕ ਛੱਡ ਦੂੰ, ਪੈਸੇ ਪੂਰੇ ਕਰ ਦੇ। ਉਹਨੇ ਫੇਰ ਵਿਚਾਰੇ ਨੇ ਰਿਸ਼ਤੇਦਾਰੀਆਂ 'ਚ ਭੱਜਿਆ, ਬੈਂਕਾਂ ਨੂੰ ਭੱਜਿਆ, ਉਹਨੇ ਛੇ ਲੱਖ ਪੂਰਾ ਕਰਤਾ।
ਹੂੰ।
ਕਹਿੰਦਾ ਹੁਣ ਤਾਂ ਛੱਡ ਦੇ। ਕਹਿੰਦਾ ਚੱਲ ਇਉਂ ਕਰ, ਦੋ ਮਾਰ ਦੇ, ਇੱਕ ਤਾਂ ਛੱਡ ਦੇ। ਕਹਿੰਦਾ ਜਾ, ਉਹ ਫਲਾਨੀ ਜੇਲ੍ਹ ਦੇ ਵਿੱਚ ਬੈਠੇ ਆ ਲੁਧਿਆਣੇ, ਜਾ ਤੂੰ ਜਾ ਕੇ ਉਹਨਾਂ ਦੀ ਜ਼ਮਾਨਤ ਕਰਾ ਲਾ।
ਹੂੰ।
ਨਾਲ ਤਾਂ ਛੇ ਲੱਖ ਰੁਪਈਆ ਲੈ ਲਿਆ, ਨਾਲੇ ਉਹ ਵਿਚਾਰੇ ਤਿੰਨ ਬੱਚੇ ਮਾਰਤੇ।
ਅੱਛਾ, ਤਿੰਨੇ ਹੀ ਮਾਰਤੇ।
ਤਿੰਨੇ ਮਾਰਤੇ, ਰੁਪਈਆ ਵੀ ਛੇ ਲੱਖ ਲੈ ਲਿਆ।
ਹੂੰ।
ਅੱਜ ਉਹ ਬਜ਼ੁਰਗ ਕਿਤੇ ਜਿਉਂਦਾ ਹੋਵੇ, ਸੁਣਦਾ ਹੋਵੇ ਤਾਂ ਪੱਖੋਕੇ ਨਾਲ ਮਤਲਬ ਕਿ ਉਹ ਆਪਣੇ ਕਨੈਕਸ਼ਨ ਕਰ ਲੈ ਲਵੇ, ਮਿਲ ਲਵੇ ਉਹਨੂੰ, ਉਹਨੂੰ ਸਾਰੀ ਹਿਸਟਰੀ ਦਾ ਪਤਾ ਉਹਦਾ।
ਹੂੰ।
ਹੂੰ।
ਵੀ ਤਿੰਨ ਮੁੰਡੇ ਵੀ ਮਾਰਤੇ, ਤਿੰਨ ਕਿੱਲੇ ਪੈਲੀ ਵੀ ਗਈ ਤੇ ਛੇ ਲੱਖ ਰੁਪਈਆ ਵੀ ਉਹ ਇੰਸਪੈਕਟਰ ਲੈ ਗਿਆ।
ਹੂੰ। ਕਿਹੜਾ ਕਿਹੜਾ ਪਿੰਡ ਸੀ ਉਹਨਾਂ ਬਜ਼ੁਰਗਾਂ ਦਾ?
ਇਹ ਦੱਸਿਆ ਨਹੀਂ ਕਿ ਇਹ ਨਹੀਂ ਪਤਾ ਕਿਹੜਾ ਪਿੰਡ ਸੀ, ਕਿਉਂ ਇਹ ਤਾਂ ਆਏ ਦੇਣੀ
ਅੱਛਾ, ਇਹ ਨਹੀਂ ਪਤਾ। ਕੋਈ ਨਾ ਕੋਈ ਨਵਾਂ ਹੁੰਦਾ ਹੀ ਰਹਿੰਦਾ ਸੀ ਕੁਛ ਨਾ ਕੁਛ।
ਇਹ ਆਉਂਦਾ ਸੀ, ਜੇ ਤਾਂ ਜਗਰਾਉਂ ਦੀ ਪੁਲਿਸ ਨੇ ਚੱਕ ਲਿਆ ਤਾਂ ਇਹਨੇ ਕਹਿਣਾ ਵੀ ਲੁਧਿਆਣੇ ਦੀ ਪੁਲਿਸ ਆ, ਜੇ ਬੱਧਨੀ ਪੁਲਿਸ ਨੇ ਚੱਕ ਲਿਆ ਉਹਨੇ ਕਹਿਣਾ ਮੋਗੇ ਦੀ ਪੁਲਿਸ ਆ।
ਹੂੰ। ਹੂੰ। ਹੂੰ।
ਬਸ ਸਹੀ ਤਾਂ ਕਿਸੇ ਨੂੰ ਦੱਸਦੇ ਨਹੀਂ ਸੀ ਹੁੰਦੇ ਵੀ ਅਸੀਂ ਪੁਲਿਸ ਕਿੱਥੋਂ ਦੀ ਆ।
ਹੂੰ। ਹੂੰ। ਅੱਛਾ, ਫਿਰ ਜਦੋਂ ਆਪਾਂ ਜਨਰਲ ਸੁਬੇਗ ਸਿੰਘ ਹੋਣਾ ਦੀ ਵੀ ਗੱਲ ਕਰਦੇ ਹਾਂ ਜੀ, ਉਦੋਂ ਬਗਾਵਤ ਉਹਨਾਂ ਨੇ ਜਿਵੇਂ ਕੀਤੀ ਤਾਂ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਸਟ੍ਰੈਟਜੀ ਬਣਾਈ ਵੀ ਹਾਂ ਇੱਦਾਂ ਫੌਜ ਦੇ ਨਾਲ ਲੜੇ ਹੈ ਨਾ, ਉਹ ਕਾਫੀ ਲੰਮੀ ਚੌੜੀ, ਮਤਲਬ ਕਹਿ ਲਈਏ ਵੀ ਇੰਨੀ ਸੌਖੀ ਨਹੀਂ ਸੀ ਪੁਲਿਸ ਦੀ ਫੌਜ ਦੇ ਨਾਲ ਲੜਨਾ, ਪਰ ਕਾਫੀ ਜੱਦੋ-ਜਹਿਦ ਵੀ ਹੋਈ ਆ। ਤਾਂ ਕੀ ਲੱਗਦਾ, ਤੁਸੀਂ ਇੱਕ ਫੌਜੀ ਵੀ ਰਹੇ ਹੋ, ਕਿਹੋ ਜਿਹੀ ਰਣਨੀਤੀ ਸੀ ਉਦੋਂ ਘੜੀ ਉਹਨਾਂ ਦੀ?
ਦੇਖੋ, ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਜਨਰਲ ਸੁਬੇਗ ਸਿੰਘ ਸਾਡਾ ਪੱਛਮੀ ਕਮਾਂਡ ਦੇ ਵਿੱਚ ਜਨਰਲ ਸੀ ਅਤੇ ਨਾਲ ਇਹਨਾਂ ਦੇ ਜਗਜੀਤ ਸਿੰਘ ਅਰੋੜਾ ਸੀ, ਉਹ ਵੀ ਸਰਦਾਰ ਸੀ, ਇਹ ਵੀ ਸਰਦਾਰ ਸੀ।
ਹੂੰ। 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 ਹੂੰ।
ਜਨਰਲ ਸੁਬੇਗ ਸਿੰਘ ਨੇ ਇੱਕ ਮੁਕਤੀ ਵਾਹਿਨੀ ਫੌਜ ਤਿਆਰ ਕੀਤੀ ਸੀ।
ਹੂੰ।
ਉਹ ਤੋਂ ਬਾਅਦ ਜਦੋਂ ਲੜਾਈ ਜਿੱਤ ਲਈ, ਇਹ 'ਤੇ ਦੋਸ਼ ਲੱਗਿਆ ਜਨਰਲ ਸੁਬੇਗ ਸਿੰਘ 'ਤੇ ਬਈ ਇਹਨੇ ਬੰਗਲਾਦੇਸ਼ ਦੇ ਵਿੱਚੋਂ ਬੇਅੰਤ ਧਨ ਇਕੱਠਾ ਕੀਤਾ, ਬੇਅੰਤ ਲੁੱਟਾਂ ਖੋਹਾਂ ਕੀਤੀਆਂ।
ਹੂੰ। ਹੂੰ। ਹੂੰ।
ਜਦੋਂ ਇਹ ਰਿਟਾਇਰ ਹੋਇਆ, ਇਹਦੇ ਉੱਤੇ ਕੇਸ ਦਰਜ ਹੋ ਗਿਆ।
ਹੂੰ।
ਨਾ ਤਾਂ ਪੈਨਸ਼ਨ ਲੱਗੀ,
ਹੂੰ।
ਨਾ ਕੋਈ ਹੋਰ ਫੰਡ ਮਿਲਿਆ ਇਹਨੂੰ।
ਹੂੰ।
ਇਹ ਇੱਕ ਕਿਸਮ ਦਾ ਬਾਗੀ ਹੋ ਗਿਆ ਫਿਰ।
ਹੂੰ।
ਬਾਗੀ ਹੋਣ ਤੋਂ ਬਾਅਦ ਜਦੋਂ ਅਖੀਰਲੀ ਉਮਰ ਆਈ ਤਾਂ ਉਧਰੋਂ ਇਹਨੂੰ ਪਤਾ ਲੱਗ ਗਿਆ ਵੀ ਹੁਣ ਹਰਿਮੰਦਰ ਸਾਹਿਬ 'ਤੇ ਅਟੈਕ ਹੋਣਾ ਹੀ ਹੋਣਾ।
ਹੂੰ। ਹੂੰ।
ਇਹ ਮਹੀਨਿਆਂ ਕੁ ਅੱਗੋਂ ਜਰਨੈਲ ਆਪਣੇ ਸੰਤ ਭਿੰਡਰਾਂ ਵਾਲੇ ਨੂੰ ਆ ਕੇ ਮਿਲਿਆ। ਉਹਦੇ ਕੋਲੇ ਇੱਕ ਬੰਗਲਾਦੇਸ਼ ਦਾ ਅਵਾਰਡ ਸੀ ਪਿਸਤੌਲ ਚਾਂਦੀ ਦੇ ਮੁੱਠੇ ਵਾਲਾ, ਜਿਹੜਾ ਕਿ ਇਹਨੇ ਸੰਤਾਂ ਨੂੰ ਭੇਟ ਕੀਤਾ ਸੀ ਆ ਕੇ ਵੀ ਆਹ ਮੈਨੂੰ ਬੰਗਲਾਦੇਸ਼ ਸਰਕਾਰ ਨੇ ਦਿੱਤਾ ਸੀ, ਇਹ ਮੈਂ ਤੁਹਾਨੂੰ ਦੇ ਰਿਹਾ।
ਹੂੰ।
ਉਹ ਸੰਤਾਂ ਦੇ ਕੋਲੇ ਹਰ ਵਕਤ ਹੁੰਦਾ ਸੀਗਾ।
ਹੂੰ।
ਹੌਲੀ ਹੌਲੀ ਗੱਲ ਚੱਲਦੀ ਚੱਲਦੀ ਸੰਤ ਕਹਿੰਦੇ ਹੁਣ ਸੰਤਾਂ ਨੂੰ ਕਹਿੰਦਾ ਹਮਲਾ ਹੋਣਾ ਅਕਾਲ ਤਖਤ ਸਾਹਿਬ ਦੇ ਉੱਤੇ। ਇਹਨਾਂ ਨੂੰ ਕਹਿੰਦੇ ਵੀ ਫੌਜ ਤੁਹਾਡੀ ਆ, ਜਿਹੜੇ ਸਿੰਘ ਹੈਗੇ ਨੇ, ਵੀ ਇਹਨਾਂ ਨੂੰ ਕੁਛ ਮਾੜਾ ਮੋਟਾ ਦੱਸੋ।
ਹੂੰ।
ਫਿਰ ਇਹਨਾਂ ਨੇ ਕੀਤਾ, ਜਿਹੜੀਆਂ ਕੰਧਾਂ ਸੀਗੀਆਂ ਤਕਰੀਬਨ ਨੌ ਇੰਚ ਜਾਂ ਇੱਕ ਫੁੱਟ ਛੱਡ ਕੇ ਨਾ, ਜਿੰਨੀ ਕੁ ਬੈਰਲ ਹੁੰਦੀ ਹੈ ਚੌੜੀ ਲੰਬਾਈ ਖੇਤਰ ਆਉਂਦਾ, ਉਹਦੀਆਂ ਗਲੀਆਂ ਕਢਵਾਤੀਆਂ ਵਿੱਚ ਦੀ, ਕੰਧਾਂ ਦੇ ਵਿੱਚ ਦੀ।
ਹੂੰ। ਹਾਂ। ਹਾਂ। ਹੂੰ।
ਔਰ ਸਿੰਘਾਂ ਨੂੰ ਕਹਿਤਾ ਵੀ ਫੌਜ ਆਊਗੀ, ਗਿੱਟ ਗੋਡੇ ਤੋਂ ਥੱਲੇ ਥੱਲੇ ਗੋਲੀਆਂ ਵੱਜਣਗੀਆਂ। ਉਹਨਾਂ ਨੇ ਉਵੇਂ ਕੀਤਾ। ਉੱਪਰ ਮੋਰਚੇ ਬਣੇ ਹੋਏ ਸੀ, ਮੋਰਚਿਆਂ ਨਾਲ ਜਿਹੜੀਆਂ ਕੰਧਾਂ ਹੁੰਦੀਆਂ ਸੀ ਉਹਦੇ ਵਿੱਚ ਸੁਰਾਖ ਕੀਤੇ ਹੁੰਦੇ ਸੀਗੇ।
ਹੂੰ।
ਜਿਉਂ ਹੀ ਪਹਿਲੀ ਪਲਟਨਾਂ ਆਈਆਂ, ਇਹਨੇ ਜਦੋਂ ਗੋਲੀ ਦਾ ਹੁਕਮ ਦੇ ਤਾ, ਉਹਨਾਂ ਦੇ ਗਿੱਟੇ ਛਾਂਗ ਤੇ।
ਹੂੰ।
ਮੇਰਾ ਖਿਆਲ ਆ ਉਹ ਤਿੰਨ ਚਾਰ ਸੌ ਫੌਜੀ ਜਿਹੜਾ ਸੀ ਉਹ ਚੱਕਣਾ ਹੀ ਮੁਸ਼ਕਲ ਹੋ ਗਿਆ ਉੱਥੋਂ।
ਹੂੰ। ਹੂੰ।
ਕਿਉਂ ਐਸ ਐਲ ਆਰ ਲਾ ਲਓ ਚਾਹੇ ਅਸਾਲਟ ਲਾ ਲਓ, ਇਹਦੀ ਮਾਰ ਬਹੁਤ ਹੁੰਦੀ ਆ, ਨੇੜਿਓਂ ਤਾਂ ਬਾਹਲੀ ਹੁੰਦੀ ਹੈ ਇਹਦੀ ਮਾਰ।
ਹੂੰ। ਹਾਂ, ਬਿਲਕੁਲ।
ਅਤੇ ਉਹ ਫਿਰ ਇਹਨੇ ਰਣਨੀਤੀ ਬਣਾ ਕੇ ਇੱਕ ਸੰਤ ਭਿੰਡਰਾਂ ਵਾਲਿਆਂ ਨੂੰ ਦੱਸਿਆ ਵੀ ਆਪਾਂ ਇਸ ਤਰ੍ਹਾਂ ਫੌਜ 'ਤੇ ਕਾਬੂ ਪਾ ਸਕਦੇ ਹਾਂ, ਨਹੀਂ ਨਹੀਂ ਤਾਂ ਹਿੰਦੁਸਤਾਨ ਦੀ ਫੌਜ ਆ, ਆਪਾਂ ਦੋ ਢਾਈ ਸੌ ਬੰਦਾ ਆਪਾਂ ਨੂੰ ਫੜ ਲੈਣਗੇ।
ਹੂੰ।
ਇਹਦੀ ਨੀਤੀ ਦੇ ਨਾਲ ਇਹਨੇ ਜਨਰਲ ਬਰਾੜ ਨੇ ਖੁਦ ਮੰਨਿਆ ਸੀ ਵੀ ਅਗਰ ਜਨਰਲ ਸੁਬੇਗ ਸਿੰਘ ਨਾ ਹੁੰਦਾ ਤਾਂ ਸਾਡਾ ਨੁਕਸਾਨ ਇੰਨਾ ਹੋਣਾ ਨਹੀਂ ਸੀ, ਉਹਦੇ ਕਰਕੇ ਸਾਡੀ ਫੌਜ ਦਾ ਇੰਨਾ ਨੁਕਸਾਨ ਹੋ ਗਿਆ।
ਹੂੰ।
ਇੱਕ ਬਹੁਤ ਵਧੀਆ ਇਨਸਾਨ ਸੀ ਇਹ ਔਰ ਵਧੀਆ ਜਨਰਲ ਸੀ ਇਹ, ਜਿਹਨੇ ਬੰਗਲਾਦੇਸ਼ ਅਤੇ ਪਾਕਿਸਤਾਨ ਦੇ ਦੋ ਹਿੱਸੇ ਬਣਾ ਤੇ।
ਹੂੰ। ਹੂੰ।
ਅਤੇ ਲੇਕਿਨ ਹਿੰਦੁਸਤਾਨ ਦੀ ਗੌਰਮੈਂਟ ਨੇ ਇਹਦੀ ਕਦਰ ਨਹੀਂ ਪਾਈ ਕੋਈ।
ਹੂੰ। ਹੂੰ।
ਅਖੀਰ ਸ਼ਹੀਦ ਹੋ ਗਿਆ।
ਜੀ।